ਏਜੀ ਪੰਜਾਬ ਸਰਕਾਰ ਦੁਆਰਾ ਸਾਡੇ ਸੀਨੀਅਰ ਅਫਸਰਾਂ ਦੀ ਇਨਡਾਇਰੈਕਸ਼ਨ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜਮਹਮ ਚਲਦੀ ਆ ਉਹਦੀ ਲੜੀ ਸਾਡੇ ਚੌਕੀ ਇੰਚਾਰਜ ترਸ਼ੇਮ ਸਿੰਘ ਨਵਾਪਿੰਡੇ ਨਾਕਾਬੰਦੀ ਕੀਤੀ ਸੀ ਇਹਨਾਂ ਕੋਲੋਂ ਇਨਫੋਰਮੇਸ਼ਨ ਮਿਲੀ ਵਿਚਾਰ ਨੌਜਵਾਨ ਨੇ ਜਿਹੜੇ ਲਟਾਕੂਆ ਚੋਰੀਆਂ ਕਰਦੇ ਆ ਤੇ ਉਹ ਚੀਜ਼ਾਂ ਵੇਚ ਕੇ ਤੇ ਲੋਕਾਂ ਨੂੰ ਨਸ਼ੇ ਵਗੈਰਾ ਵੀ ਇਹ ਸਪਲਾਈ ਦਾ ਕਰਦੇ ਆ ਜੀ ਇਹਨਾਂ ਨੂੰ ਕਾਬੂ ਕੀਤਾ ਜਿਹੜੇ ਚਾਰ ਆਦਮੀ ਨੇ ਚਰਮਲ ਸਿੰਘ ਝਿਮਾ ਅਰਸ਼ਦੀਪ ਲੁੰਡੀਤ ਹਰਪ੍ਰੀਤ ਹੈਪੀ ਇਹ ਨਵੇਂ ਪਿੰਡ ਦੇ ਨੇ ਚੌਥਾ ਹੈਗਾ ਸਰਬਜੀਤ ਸਿੰਘ ਰੌਣਕੀ ਇਨਜਾਮਪੁਰ ਦਾ ਚਾਰਾਂ ਕੋਲੋਂ ਥੋੜੇ ਦਿਨ ਪਹਿਲਾਂ ਇਹਨਾਂ ਨੇ ਚੋਰੀ ਕੀਤੀ ਸੀ ਕਿਸ ਫਾਰਮ ਹਾਊਸ ਦੇ ਵਿੱਚ ਬਿਕਰਮਜੀਤ ਸਿੰਘ ਦਾ ਫਾਰਮ ਹਾਊਸ ਸੀ ਜੀ ਉਥੇ ਚੋਰੀ ਕੀਤੀ ਸੀ ਕਿ ਇਹਨਾਂ ਨੇ ਛੜਕ ਤੋਂ ਮੋਟਰਸਾਈਕਲ ਚੋਰੀ ਕੀਤਾ ਸੀਗਾ ਜੀ ਇਹ ਇਹਨਾਂ ਕੋਲ ਇੱਕ ਮੋਟਰਸਾਈਕਲ ਸਪਲੰਡਰ ਤੇ ਇੱਕ LED ਪੱਖਾ ਗੈਸ ਸਿਲੰਡਰ ਵਗੈਰਾ ਸਮਾਰਕ ਰਿਲੂ ਬਰਾਉਂਡ ਹੋਇਆ ਜੀ ਗ੍ਰਫਤਾਰੀ ਇਹਨਾਂ ਦੀ ਕਰ ਲਈ ਗਈ ਹੈ ਜੀ ਮੁਕਦਮਾ ਦਰਜ ਜੇਸ਼ ਕੀਤਾ ਹੈ ਇਹਨਾਂ ਦਾ ਰਿਮਾਂਡ ਲੈ ਕੇ ਕਿਹੜੇ ਕਿਹੜੇ ਇਹਨਾਂ ਦੇ ਸਾਥੀ ਨੇ ਜਿਹਦੇ ਕਿਹਦੇ ਨਾਲ ਇਹ ਹੋਰ ਇਹਨਾਂ ਚੀਅ ਚੋਰੀਆਂ ਕੀਤੀਆਂ ਉਹ ਸਖਤੀ ਨਾਲ ਪੁਸ਼ਕਿਸ਼ ਕੀਤੀ ਜਾਊਗੀ ਪ੍ਰੋਫੈਸ਼ਨਲ ਚੋਰ ਆ ਕਿ ਉਹ ਨਵੇਂ ਇਹ ਅੱਜ ਹੀ ਕਾਬੂ ਆਏ ਨੇ ਜੀ ਇਹ ਛੋਟੀਆਂ ਛੋਟੇ ਇਹਨਾਂ ਇਹਨਾਂ ਦੀ ਸ਼ੋਰਤ ਪਤਲਾ ਕਿ ਵੀ ਚੋਰੀਆਂ ਕਰਨ ਦੇ ਆਦੀ ਸੀ ਛੋਟੀਆਂ ਮੋਟੀਆਂ ਚੋਰੀਆਂ ਪਰ ਹੁਣ ਕਾਬੂ ਆ ਗਏ ਨੇ ਜੀ ਹੁਣ ਇਹਨਾਂ ਕੋ ਸਖਤੀ ਨਾਲ ਪੁਸ਼ਕਿਸ਼ ਕਰਕੇ ਤੇ ਹੋਰ ਚੋਰੀਆਂ ਬਾਰਗਦੀ ਹਾਂਜੀ ਕਿ ਨਸ਼ੇ ਸੇਵਨ ਵੀ ਕਰਦੇ ਨੇ ਔਰ ਜਿਹੜੇ ਪੈਸੇ ਕਮਾਉਂਦੇ ਉਹਨਾਂ ਨੂੰ ਇਸੇ ਲਈ ਮਿਸਯੂਜ਼ ਕਰਦੇ ਆ ਜੀ ਨਹੀਂ ਕਿਰਚ ਬਰਾਮਦ ਹੋਈ ਇਹਨਾਂ ਕੋਲੋਂ ਤੇ ਬਾਕੀ ਇਹ ਚੋਰੀ ਦਾ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ ਕੀ ਕਰਨੀ ਕਰਨੀ ਪਰਚਾ ਦਰਜ ਕਰ ਦਿੱਤਾ ਇਹਨਾਂ ਦੇ ਤੇ ਰਮਾਨ ਲੈ ਕੇ ਹੋਰ ਕੋਸ਼ਿਸ਼ ਕਰਾਂਗੇ